ਹੁਣੇ ਹੁਣੇ ਕੈਨੇਡਾ ਤੋਂ ਇੱਕ ਬਹੁਤ ਜ਼ਿਆਦਾ ਬੁਰੀ ਖਬਰ ਨਿਕਲ ਕੇ ਆ ਰਹੀ ਹੈ। 20 ਸਾਲਾ ਪੰਜਾਬੀ ਸਟੂਡੈਂਟ ਦਾ ਗੋਰਿਆਂ ਨੇ ਬੁਰਾ ਹਾਲ ਕਰ ਦਿੱਤਾ ਹੈ ਤੇ ਉੱਥੋਂ ਦੇ ਐਮਪੀ ਤੇ ਉੱਥੋਂ ਦੀ ਸਰਕਾਰ ਤੇ ਉੱਥੋਂ ਦੇ ਆਪਣੇ ਪੰਜਾਬੀ ਕਮਿਊਨਿਟੀ ਦੇ ਵੀ ਭੈਣ ਭਾਈ ਸਾਰੇ ਚੁੱਪ ਆ, ਕਿਉਂਕਿ ਜਿਸ ਕੁੜੀ ਨੂੰ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਪੰਜਾਬ ਦੇ ਬਠਿੰਡੇ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਬਿਲੋਂਗ ਕਰਦੀ ਆ, ਜਿਸ ਦੀ ਉਮਰ ਸਿਰਫ 20 ਸਾਲ ਆ ਤੇ ਕੁਝ ਕੁ ਸਾਲ ਪਹਿਲਾਂ ਹੀ ਇਹ ਭੈਣ ਕੈਨੇਡਾ ਦੇ ਵਿੱਚ ਗਈ ਸੀ ਐਜ਼ ਏ ਸਟੂਡੈਂਟ ਵੀਜ਼ੇ ਤੇ, ਤੇ ਨਿਊ ਫਾਊਂਡਲੈਂਡ ਦੇ ਸੀ ਆ, ਜੋ ਉੱਥੋਂ ਦਾ ਇੱਕ ਸਮੁੰਦਰ ਹੈ, ਉਹਦੇ ਵਿੱਚ ਘੁੰਮਣ ਗਏ ਸੀ। ਘੁੰਮਣ ਤੋਂ ਬਾਅਦ ਭੈਣ ਦਾ ਪੈਰ ਸਲਿੱਪ ਹੋਣ ਤੋਂ ਬਾਅਦ ਭੈਣ ਉਸ ਸਮੁੰਦਰ ਦੇ ਵਿੱਚ ਡਿੱਗ ਪੈਂਦੀ ਹੈ। 16 ਜਨਵਰੀ ਨੂੰ ਭੈਣ ਉਹਦੇ ਵਿੱਚ ਡਿੱਗਦੀ ਹੈ ਤੇ 17 ਜਨਵਰੀ ਨੂੰ ਉੱਥੋਂ ਦੀ ਸਰਕਾਰ ਨੇ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਸਰਚ ਆਪਰੇਸ਼ਨ ਆ ਜਿਹੜਾ ਇਸ ਭੈਣ ਦੇ ਲਈ ਚਲਾਇਆ ਗਿਆ ਸੀ, ਉਸ ਨੂੰ ਬੰਦ ਕਰ ਦਿੱਤਾ ਗਿਆ, ਇਹ ਗੱਲ ਕਹਿ ਕੇ ਕਿ ਉੱਥੋਂ ਦਾ ਵੈਦਰ ਖਰਾਬ ਆ। ਵੈਸੇ ਤਾਂ ਕੈਨੇਡਾ ਦੁਨੀਆ ਦੀ ਸੈਕਿੰਡ ਨੰਬਰ ਦੀ ਫੇਵਰੇਟ ਕੰਟਰੀ ਮੰਨਿਆ ਜਾਂਦਾ ਲੋਕਾਂ ਦਾ ਤੇ ਸੇਫਟੀ ਦੇ ਮਾਮਲੇ ਦੇ ਵਿੱਚ, ਪਰ ਵੈਦਰ ਦੀ ਵਜ੍ਹਾ ਨਾਲ ਉਹਨਾਂ ਨੇ ਇਸ ਭੈਣ ਦੀ ਲਾਸ਼ ਨੂੰ ਲੱਭਣਾ ਮਨਾ ਕਰ ਦਿੱਤਾ ਹੈ। ਤੇ ਅੱਜ ਦੀ ਡੇਟ ਗੱਲ ਕਰੀਏ, ਅੱਜ ਹੋ ਚੁੱਕੀ ਹੈ 21 ਤਰੀਕ। ਫਸਟ ਆਫ ਆਲ ਤੁਸ਼ਾਰ ਵੀਰੇ ਦਾ ਬਹੁਤ ਧੰਨਵਾਦ ਹੈ ਜਿਸ ਨੇ ਇਸ ਨਿਊਜ਼ ਨੂੰ ਚੱਕਿਆ, ਇਸ ਮੁੱਦੇ ਨੂੰ ਚੁੱਕਿਆ ਤੇ ਉਸ ਏਰੀਏ ਦੇ ਸਾਰੇ ਦੇ ਸਾਰੇ ਐਮਪੀ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਆਪਾਂ ਸਾਰੇ ਇੱਕੋ ਹੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਹਾਂ, ਸਾਰੇ ਆਪਾਂ ਪੰਜਾਬੀ ਭੈਣ ਭਰਾ ਹਾਂ ਤੇ ਹਰ ਇੱਕ ਦੇ ਹੈਲਪ ਕਰਨਾ ਜ਼ਰੂਰੀ ਹੈ, ਕਿਉਂਕਿ ਆਪਣਾ ਬਾਬਾ ਨਾਨਕ ਵੀ ਇਹ ਗੱਲ ਕਹਿ ਕੇ ਗਿਆ ਹੈ, ਕਰ ਭਲਾ ਹੋ ਭਲਾ। ਜੇ ਅੱਜ ਆਪਾਂ ਭਲਾ ਕਰਾਂਗੇ ਕਿਸੇ ਦਾ ਤਾਂ ਹੀ ਆਪਣਾ ਭਲਾ ਹੁੰਦਾ ਹੈ। ਇਹ ਨਾ ਸੋਚਿਓ ਕਿ ਕਿਸੇ ਦਾ ਬਿਨਾਂ ਭਲਾ ਕੀਤੇ ਤੁਹਾਡਾ ਭਲਾ ਹੋ ਜਾਊ, ਜ਼ਿੰਦਗੀ 'ਚ ਕਦੇ ਵੀ ਨਹੀਂ ਹੁੰਦਾ, ਕਿਉਂਕਿ ਇਹ ਗੱਲ ਬਾਬੇ ਨਾਨਕ ਨੇ ਕਹੀ ਹੈ। ਇਹ ਸਾਰੇ ਐਮਪੀਆਂ ਦੇ ਨਾਮ ਹੈ, ਇਹ ਸਾਰੇ ਐਮਪੀਆਂ ਦੇ ਈਮੇਲ ਐਡਰੈਸ ਆ ਤੇ ਨੀਚੇ ਫੋਟੋ ਆ। ਇਹਨਾਂ ਨੂੰ ਜ਼ਰੂਰ ਈਮੇਲ ਕਰੋ ਜਿੰਨੇ ਵੀ ਮੇਰੇ ਭੈਣ ਭਾਈ ਆ। ਦੋ ਰੀਲਾਂ ਘੱਟ ਦੇਖ ਲਿਓ ਆਪਣੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਉੱਤੇ, ਪਰ ਇਹਦਾ ਸਕਰੀਨਸ਼ਾਟ ਲੈ ਕੇ ਮੇਲ ਆਈਡੀ ਨੂੰ ਕਾਪੀ ਕਰਕੇ ਤੁਸੀਂ ਇਹਨਾਂ ਨੂੰ ਫੋਟੋ ਸੈਂਡ ਕਰੋ ਤੇ ਕੁੜੀ ਦੀ ਜਿਹੜੀ ਭਾਲ ਆ ਹੋ ਜਾਵੇ, ਕਿਉਂਕਿ ਮਾਪੇ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਬੈਠੇ ਆ। ਤੇ ਇਹ ਸਾਰੇ ਦਾ ਸਾਰਾ ਕ੍ਰੈਡਿਟ ਜਿਹੜਾ ਵੀਡੀਓ ਦਾ, ਇਹ ਤੁਸ਼ਾਰ ਵੀਰੇ ਨੂੰ ਜਾਂਦਾ ਹੈ, ਕਿਉਂਕਿ ਤੁਸ਼ਾਰ ਵੀਰਾ ਕੈਨੇਡਾ ਦੇ ਵਿੱਚ ਇਸ ਮਾਮਲੇ ਦੇ ਉੱਤੇ ਪੂਰੇ 100% ਆਪਣੀ ਪਾਰਟੀਸਪੇਟ ਕਰ ਰਿਹਾ ਤੇ ਅਸੀਂ ਵੀ ਉਹਨਾਂ ਦੇ ਨਾਲ ਰਲ ਕੇ ਕਰ ਰਹੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।